ਇੱਥੇ ਆ ਕੇ ਦੇਖੋ, ਗੁੱਸਾ ਨਾ ਕਰੋ ਜੇ ਤੁਸੀਂ ਆਮ ਨਾਗਰਿਕ ਹੋ। ਇਹਦਾ ਜਿਵੇਂ ਕੋਈ ਲੀਡਰ ਸਿਆਸਤ ਕਰਦਾ ਹੁੰਦਾ, ਉਸ ਹਿਸਾਬ ਨਾਲ ਲੱਗ ਗਏ।
ਮੈਂ
ਇੱਕ ਬੇਨਤੀ ਆ ਤੁਹਾਨੂੰ ਵੀ, ਸਿਫਤ ਤੇ ਸਾਫ਼, ਇੱਥੇ ਕੋਈ ਬੰਦਾ ਸਿਆਸਤ ਕਰੇ ਪਹਿਲਾਂ ਇੱਕ
ਸੁਣ ਲਓ ਪੂਰੀ ਨਾ
ਸੁਣ ਤਾਂ ਲਓ ਜੀ।
ਮੈਂ ਵੀ ਤੁਹਾਡੇ ਨਾਲੇ ਦੱਸਣ ਲੱਗਿਆ ਜੀ।
ਉਹ ਮੇਰੀ ਗੱਲ ਤਾਂ ਸੁਣ ਲਓ।
ਰੇਟ ਰਿਵਾਈਜ਼ ਕਰਨ ਵਾਸਤੇ ਤੁਹਾਡੇ ਹੀ ਗਏ ਨੇ ਸਰਪੰਚ ਸਾਹਿਬ, ਉਹ ਫੋਨ ਵੀ ਕਰਾਏ ਨਾ ਆਪਾਂ ਤੋਂ।
ਹੋਇਆ ਕੀ ਸੀ ਸਾਰੀ ਤੁਸੀਂ
ਇਹ ਟਾਈਮ ਇਹ ਜਿਹਾ ਬਰਾਬਰ ਖੜਨੇ ਵਾਲਾ, ਠੀਕ ਆ ਨਾ ਕਿ ਅਸੀਂ ਵੀ ਖੜੇ ਜੀ।
ਨਹੀਂ, ਅਸੀਂ ਬਰਾਬਰ ਖੜੇ ਆ ਜੀ। ਫੇਰ
ਤੁਸੀਂ ਇੱਕ ਮਿੰਟ,
ਮੰਤਰੀ, ਪਤਾ ਗੱਲ ਕੀ?
ਕਹਿ ਕਹਿ ਕੇ ਥੱਕ ਗਏ ਆ ਵੀ ਇੱਥੇ ਦੋ ਚਾਰ ਕਰੇਟ ਪੈਂਦੇ ਨੇ, ਇੱਥੇ ਖਤਰਾ ਹੈ।
ਤੁਹਾਡੀ ਜ਼ਿੰਮੇਵਾਰੀ ਬਜ਼ੁਰਗੋ, ਤੁਹਾਡੀ ਜ਼ਿੰਮੇਵਾਰੀ ਸਿਰ ਮੱਥੇ, ਹਰ ਇੱਕ ਜ਼ਿੰਮੇਵਾਰੇ ਖੜਾ ਇੱਥੇ, ਮੇਰੀ ਬੇਨਤੀ ਮੰਨਿਓ।
ਨਹੀਂ, ਸਾਰੇ ਜ਼ਿੰਮੇਵਾਰ ਨੂੰ ਅੱਜ ਸਾਡੀ ਮੰਗ ਹੈ ਜੀ, ਸਾਡੀ ਮੰਗ ਹੈ ਪਿੰਡ ਦੀ ਵੀ
ਰੇਟ ਰਿਵਾਈਜ਼ ਦੇਖੋ, ਡਰੇਨ ਵਿਭਾਗ ਇਸ ਟਾਈਮ
ਮੇਰੀ ਬੇਨਤੀ
ਸਾਡੇ ਕੰਮ ਹੋਣੇ ਚਾਹੀਦੇ ਨੇ।
ਉਹ ਪੂਰਾ ਉਹ ਮੰਗ ਪੂਰੀ ਹੋਊਗੀ, ਕਰ ਰਹੇ ਨੇ ਕੰਮ, ਕਰਵਾ ਵੀ ਰਹੇ ਨੇ, ਹੋ ਵੀ ਰਿਹਾ ਕੰਮ।
ਸਾਡੇ ਲੋਕ ਜ਼ਰੂਰੀ, ਸਾਡੇ ਸਤਿਕਾਰਯੋਗ ਮੈਂ
ਥੈਲੇ ਪਾਓ, ਕੁਛ ਨਾ ਕੁਛ ਲੇਬਰ ਵੱਧ ਤੋਂ ਵੱਧ ਲਾਓ
ਉਹ ਤੁਸੀਂ ਵੇਖਿਆ
ਤੁਸੀਂ ਕੀ
ਇੱਥੇ।
ਤੁਸੀਂ
ਦੇਖਿਆ ਕੱਲ ਦਾ ਕੀ ਹੋਣ ਲੱਗਿਆ ਇੱਥੇ?
ਕੱਲ ਦਾ ਕੀ ਹੋਣਾ ਜੀ, ਜੇ ਉਹ ਦੋ ਚਾਰ ਕਰੇਟ ਪਏ ਹੁੰਦੇ ਆ, ਆਹ ਦਿਨ ਨਹੀਂ ਸੀ ਸਾਨੂੰ
ਉਹ ਸਰਦਾਰ ਜੀ ਵੇਖੋ
ਹੋ ਜਾਣਾ ਜੀ। ਦੇਖ ਲਿਓ ਤੁਸੀਂ,
ਬਾਪੂ
ਕਿੱਥੇ
ਕੋਈ ਗੱਲ ਨਹੀਂ,
ਜਿਹੜੀ ਢਾਹ ਲੱਗੀ ਹੋਈ ਹੈ
ਖੜੇ ਹੋ, ਕਿਉਂ?
ਇੱਕ ਮਿੰਟ, ਬੇਨਤੀ ਆ, ਮੇਰੀ ਬੇਨਤੀ ਸੁਣੋ।
ਜਿਸ ਹਿਸਾਬ ਦੇ ਨਾਲ ਆਹ ਥੱਲੇ ਘਰ ਨੇ ਸਾਰੇ ਹੀ, ਸਾਰੀਆਂ ਜ਼ਮੀਨਾਂ ਅੱਗੇ ਸਾਡੀਆਂ ਰੁੜ ਗਈਆਂ, ਹੁਣ ਫੇਰ ਉਹੀ ਚੱਜ ਸਾਡੇ
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ। ਸਾਨੂੰ ਸਾਡਾ ਹਲਕਾ ਜ਼ਰੂਰੀ ਆ, ਸਾਡੇ ਲੋਕ ਜ਼ਰੂਰੀ ਨੇ। ਜੇ ਕੋਈ ਬੰਦਾ ਵੀ ਇੱਥੇ ਸਿਆਸਤ ਕਰੂਗਾ, ਸਾਨੂੰ ਬਰਦਾਸ਼ਤ ਨਹੀਂ ਹੈਗੀ।
ਸਰਪੰਚ ਸਾਹਿਬ, ਇੱਕ ਮਿੰਟ ਆਓ, ਆਓ ਆਓ ਯਾਰ ਅੱਗੇ। ਤੁਸੀਂ
ਤੁਸੀਂ ਕੋਈ ਕਿੰਤੂ ਪਰੰਤੂ ਐਸਡੀਐਮ ਤੇ ਨਹੀਂ ਕੀਤੀ, ਮੈਡਮ ਤੇ ਨਹੀਂ ਕੀਤੀ, ਮੇਰੇ ਤੇ ਨਹੀਂ ਕੀਤੀ।
ਨਹੀਂ, ਆਪਣੇ ਨਾਲ ਕਿਹੜਾ ਇਹਨਾਂ ਦੀ ਦੁਸ਼ਮਣੀ ਹੈ ਕੋਈ?
ਸਿਰੇ ਤੱਕ ਪੱਥਰ ਲੱਗਿਆ ਹੋਇਆ। ਉਸ ਤੋਂ ਅਗਲੀ ਗੱਲ ਜਿਹੜੀ ਸੀ, ਇੱਥੇ ਕਿਸ਼ਤੀ ਪੈਂਦੀ ਸੀਗੀ ਜੀ। ਪਹਿਲਾਂ ਜਿਹੜਾ ਪੱਥਰ ਪਿਆ ਸੀ ਉਹ ਡਿੱਗ ਗਿਆ ਜੀ। ਅਸੀਂ ਡਰੇਨ ਵਾਲਿਆਂ ਨੂੰ ਕਹਿ ਕਹਿ ਕੇ ਥੱਕ ਗਏ ਆ ਵੀ ਆਹ ਜਿਹੜੇ ਦੋ ਚਾਰ ਕਰੇਟ ਇੱਥੇ ਪੈਂਦੇ ਨੇ ਉਹ ਪਾ ਦਿਓ। ਕਹਿੰਦੇ ਸਾਡੇ ਕੋਲ ਪਾ ਦਿੰਦੇ ਆ, ਪੈਸਾ ਹੀ ਹੈ ਨਹੀਂ ਗੇ।
ਨਹੀਂ ਨਹੀਂ ਨਹੀਂ, ਮੈਂ ਦੱਸਦਾ ਜੀ, ਡਰੇਨ ਵਾਲੀ ਮੈਂ ਵੀ ਤੁਹਾਡੇ ਨਾਲੇ ਦੱਸਣ ਲੱਗਿਆ ਜੀ।
ਸੁਣ ਤਾਂ ਲਓ ਜੀ, ਉਹ ਮੇਰੀ ਗੱਲ ਤਾਂ ਸੁਣ ਲਓ।
ਰੇਟ ਰਿਵਾਈਜ਼ ਕਰਨ ਵਾਸਤੇ ਤੁਹਾਡੇ ਹੀ ਗਏ ਨੇ ਸਰਪੰਚ ਸਾਹਿਬ, ਉਹ ਫੋਨ ਵੀ ਕਰਾਏ ਨਾ ਆਪਾਂ ਤੋਂ।
ਹੋਇਆ ਕੀ ਸੀ ਸਾਰੀ ਤੁਸੀਂ ਬਿਲਕੁਲ ਗੱਲ ਠੀਕ ਕੀਤੀ ਹੈ।
ਹੋਇਆ ਇਹ ਹੈ,
ਤੁਸੀਂ ਆਪਣੀ ਜਗ੍ਹਾ ਸਹੀ ਹੋ।
ਚਲੋ ਇਹਨਾਂ ਨੂੰ ਸੁਣ ਲਈ ਪਹਿਲਾਂ ਪੂਰੀ।
ਅਸੀਂ ਜੇ ਡਰੇਨ ਵਾਲਿਆਂ ਨੂੰ ਕਹਿੰਦੇ ਆ ਵੀ ਜੇ ਇਹ ਦੋ ਚਾਰ ਕਰੇਟ ਇੱਥੇ ਪਏ ਹੁੰਦੇ, ਅੱਜ ਇਹ ਦਿਨ ਸਾਨੂੰ ਦੇਖਣਾ ਨਹੀਂ।
ਹਾਂਜੀ,
ਆਹ ਗੱਲ ਅਸਲ ਹੈ।
ਅਸੀਂ ਤੁਹਾਡੇ ਨਾਲ ਖੜੇ ਆ।
ਇਹਦੇ ਡਿੱਗਣ ਦੇ ਨਾਲ ਸਾਰਾ ਹੀ ਉਹ ਥੱਲੇ ਤੱਕ ਢਾਹ ਚਲੀ ਗਈ।
ਨਹੀਂ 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 ਸਰਦਾਰ ਸਾਹਿਬ, ਮੇਰੀ ਮੇਰੀ ਬੇਨਤੀ ਸੁਣੋ। ਦਿਨ ਨਹੀਂ, ਮੈਂ ਐਸਡੀਐਮ
ਤੁਸੀਂ ਆਈਡੀਓ ਸਾਹਿਬ ਹੋ?
ਐਸਡੀਐਮ ਸਾਹਿਬ ਨੇ,
ਐਸਡੀਐਮ ਸਾਹਿਬ ਨੂੰ।
ਅੱਛਾ ਜੀ,
ਦਿਨ
ਤੁਸੀਂ ਕਰੈਕਟ ਬੰਦੇ ਨਾਲ ਹੀ ਕਰ ਰਹੇ ਹੋ ਡਿਸਕਸ, ਦੱਸਣਗੇ।
ਤੁਸੀਂ ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਖੜੇ ਆ।
ਨਹੀਂ, ਅਸੀਂ ਡਰੇਨ ਵਾਲਿਆਂ ਨੂੰ ਕਹਿ ਰਹੇ ਹਾਂ
ਕੋਈ ਡਰੇਨ ਵਾਲੇ ਨੇ ਵੀ ਕਿਸੇ ਸਿਸਟਮ ਨਾਲ ਕੰਮ ਕਰਾਂ।
ਦੇਖੋ ਮੇਰੀ ਗੱਲ ਸੁਣੋ ਬਜ਼ੁਰਗੋ, ਤੁਹਾਡੇ ਵਿਚਾਲੇ ਪਈ ਆ।
ਦੋ ਚਾਰ ਕਰੇਟ ਜੇ ਇੱਥੇ ਪੈ ਜਾਂਦੇ ਇੰਨਾ ਨੁਕਸਾਨ ਨਹੀਂ ਸੀ ਹੋਣਾ ਹੈ।
ਦੇਖੋ ਜੇ ਹੁਣ ਇੱਕ ਆਪਾਂ ਗੱਲ ਕਰਨ ਦੀ ਡਰੇਨ ਵਾਲੇ ਨੂੰ ਚਾਰ ਗੱਲਾਂ ਮੈਂ ਬੋਲ ਦਿੰਦਾ, ਚਾਰ ਐਸਡੀਐਮ ਸਾਹਿਬ ਬੋਲ ਦਿੰਦਾ, ਉਹ ਸਵਾਦ ਨਹੀਂ ਆਉਂਦਾ।
ਨਹੀਂ, ਕੋਈ ਨੁਕਸਾਨ ਨਹੀਂ ਹੋਇਆ
ਜਿਹੜੀ ਸੱਚਾਈ ਆ ਉਹੀ ਬਗੈਰ ਮਤਲਬ ਅਸੀਂ ਨਹੀਂ।
ਸੱਚਾਈ ਇਹੀ ਦੱਸ ਰਹੇ ਹਾਂ ਜੀ ਅਸੀਂ।
ਜੇ ਹੁਣ ਡਰੇਨ ਵਾਲੇ ਅਸੀਂ ਝਿੜਕ ਕੇ ਚਲੀ ਜਾਈਏ, ਤੁਹਾਨੂੰ ਵੀ ਤਸੱਲੀ ਹੋਣੀ ਬੋਲ ਗਏ, ਪਰ ਸੱਚਾਈ ਦੱਸਦਾ ਉਹਦੇ ਪਿਛਲੀ ਕੀ ਆ, ਉਹਨਾਂ ਦੇ
ਮੈਂ ਕਹਿੰਦਾ ਜੇ ਦੋ ਚਾਰ ਕਰੇਟ ਪਏ ਹੁੰਦੇ ਇੱਥੇ ਘਰ ਨਹੀਂ ਸੀ ਪੈਣੀ, ਇੱਥੇ ਵਾਢ ਨਹੀਂ
ਸਰਦਾਰ ਜੀ।
ਆਪਣੀ ਪ੍ਰੋਬਲਮ ਆ ਜਿਹੜੇ ਰੇਟ ਕ੍ਰੀਏਟ ਹੋਣੇ,
ਸੀ ਲੱਗਣੀ।
ਪਿਛਲੀ ਵਾਰੀ ਟੈਂਡਰ ਹੋਇਆ ਸੀ।
ਸੌਰੀ। ਹਾਂ,
ਅਸੀਂ ਪਿੰਡ ਦੇ ਜ਼ਿੰਮੇਵਾਰ ਬੰਦੇ ਆ, ਅਸੀਂ ਕਹਿ ਕਹਿ ਕੇ ਥੱਕ ਗਏ ਆ ਵੀ ਇੱਥੇ ਦੋ ਚਾਰ
ਮੇਰੀ ਮੇਰੀ ਬੇਨਤੀ ਸੁਣੋ ਆ,
ਤੁਹਾਡੀ ਜ਼ਿੰਮੇਵਾਰੀ ਬਜ਼ੁਰਗੋ, ਤੁਹਾਡੀ ਜ਼ਿੰਮੇਵਾਰੀ ਸਿਰ ਮੱਥੇ, ਹਰ ਇੱਕ ਜ਼ਿੰਮੇਵਾਰੇ ਖੜਾ ਇੱਥੇ, ਮੇਰੀ ਬੇਨਤੀ ਮੰਨਿਓ।
ਕਰੇਟ ਪੈਂਦੇ ਨੇ, ਇੱਥੇ ਖਤਰਾ ਹੈ। ਨਹੀਂ, ਸਾਰੇ ਜ਼ਿੰਮੇਵਾਰ ਨੂੰ ਅੱਜ ਸਾਡਾ ਇੰਨਾ ਨੁਕਸਾਨ ਹੋ
ਰੇਟ ਰਿਵਾਈਜ਼ ਦੇਖੋ,
ਕੋਈ
ਰਿਹਾ, ਅਸੀਂ ਕਿੱਥੇ
ਮੇਰੀ ਗੱਲ ਸੁਣੋ,
ਨੁਕਸਾਨ ਨਹੀਂ ਹੋਇਆ ਮਿੱਟੀ।
ਕੋਈ
ਜਾਵਾਂਗੇ ਜੀ?
ਕੀ ਨੁਕਸਾਨ ਦੱਸੋ ਕੀ ਹੋਇਆ?
ਨੁਕਸਾਨ ਨਹੀਂ ਹੋਇਆ ਬਾਪੂ ਜੀ।
ਤੁਸੀਂ ਬਾਪੂ
ਆ ਹੋ ਜਾਣਾ ਜੀ, ਦੇਖ ਲਿਓ ਤੁਸੀਂ,
ਕਿੱਥੇ
ਕੋਈ ਗੱਲ ਨਹੀਂ,
ਜਿਹੜੀ ਢਾਹ
ਖੜੇ ਹੋ, ਕਿਉਂ?
ਇੱਕ ਮਿੰਟ, ਬੇਨਤੀ
ਲੱਗੀ ਹੋਈ ਹੈ ਜਿਸ
ਇਸੀ ਕਰਕੇ ਖੜੇ
ਆ, ਮੇਰੀ ਬੇਨਤੀ ਸੁਣੋ।
ਹਿਸਾਬ ਦੇ ਨਾਲ ਆਹ ਥੱਲੇ ਘਰ ਨੇ ਸਾਰੇ ਹੀ, ਸਾਰੀਆਂ ਜ਼ਮੀਨਾਂ ਅੱਗੇ ਸਾਡੀਆਂ ਰੁੜ ਗਈਆਂ, ਹੁਣ ਫੇਰ ਉਹੀ ਚੱਜ ਸਾਡੇ ਨਾਲ ਹੋ
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਪਹਿਲਾਂ
ਪਹਿਲਾਂ ਖੜਾਂਗੇ ਇੱਥੇ,
ਕੋਈ ਗੱਲ ਨਹੀਂ, ਸ਼ਾਂਤੀ ਰੱਖੋ।
ਪਹਿਲੀ ਗੱਲ ਤਾਂ ਤੁਹਾਡੀ ਆ।
ਇੱਥੇ ਪੱਥਰ ਲੱਗਣਾ ਚਾਹੀਦਾ ਜੀ, ਇਹਦਾ ਪੂਰਾ
ਉਹ ਤਾਂ ਸਾਰਾ ਹੀ ਹੋ ਜਾਣਾ ਜੀ, ਬਗੈਰ ਕਹੇ ਤੋਂ।
ਰੁਕਣੀ ਨਹੀਂ ਤਾਂ ਨਹੀਂ ਰੁਕਣੀ।
ਇਸ ਸਾਲ ਪੱਥਰ ਵੀ ਲੱਗ ਜਾਣਾ।
ਠੀਕ ਆ।
ਨਹੀਂ ਲਾਓ ਨਾ, ਫਿਰ ਕਦੋਂ ਲਾਉਣਾ ਜੀ?
ਇਸ ਸਾਲ ਬਰਸਾਤ ਤੇ ਥੋੜੀ ਲੱਗੇਗਾ ਬਜ਼ੁਰਗੋ।
ਮਾਰੇ ਝਾਕ ਪਾਓ, ਥੈਲੇ ਪਾਓ, ਕੁਛ ਨਾ ਕੁਛ ਲੇਬਰ
ਦੇਖਿਆ?
ਤੁਸੀਂ ਕੀ ਦੇਖਿਆ ਕੱਲ ਦਾ ਕੀ ਹੋਣ ਲੱਗਿਆ ਇੱਥੇ?
ਕੱਲ ਦਾ ਕੀ ਹੋਣਾ ਜੀ, ਜੇ ਉਹ ਦੋ ਚਾਰ ਕਰੇਟ ਪਏ ਹੁੰਦੇ ਆ ਆਹ ਦਿਨ
ਉਹ ਸਰਾਬ ਵੀ ਵੇਖੋ ਥੱਲੇ ਪਏ ਆ।
ਇੱਥੇ ਆ ਕੇ ਦੇਖੋ, ਗੁੱਸਾ ਨਾ ਕਰੋ ਜੇ ਤੁਸੀਂ ਆਮ ਨਾਗਰਿਕ ਹੋ। ਇਹਦਾ ਜਿਵੇਂ ਕੋਈ ਲੀਡਰ ਸਿਆਸਤ ਕਰਦਾ ਹੁੰਦਾ, ਉਸ ਹਿਸਾਬ ਨਾਲ ਲੱਗ ਗਏ।
ਮੈਂ ਕਿਹਾ ਜੀ, ਮੈਂ ਜਨਰਲ ਸੈਕਟਰੀ ਵੀ ਰਿਹਾ ਕਾਂਗਰਸ
ਫਿਰ ਉਹੀ ਗੱਲ ਆ ਨਾ।
ਗੱਲ ਉਹੀ ਆ ਗਈ।
ਪਾਰਟੀ ਬਾਜੀ ਵਾਲੀ ਮੈਂ ਗੱਲ ਨਹੀਂ ਕਰ ਰਿਹਾ, ਪਾਰਟੀ ਬਾਜੀ ਵਾਲੀ ਗੱਲ ਨਹੀਂ ਕਰ ਰਿਹਾ ਮੈਂ।
ਮੈਂ ਤੁਹਾਨੂੰ ਦੱਸਦਾ, ਇਹ ਟਾਈਮ ਇਹ ਜਿਹਾ ਬਰਾਬਰ ਖੜਨੇ ਵਾਲਾ, ਠੀਕ ਹੈ ਨਾ?
ਨਹੀਂ, ਅਸੀਂ ਬਰਾਬਰ ਖੜੇ ਆ।
ਅਸੀਂ ਵੀ ਖੜੇ ਜੀ।
ਮੰਤਰੀ, ਹੁਣ ਜਿਹੜਾ 600 ਫੁੱਟ ਪੱਥਰ ਲੱਗਿਆ ਉਹ ਵੀ ਸਿੱਟ ਲਿਆ।
ਇੱਕ ਮਿੰਟ। ਹਾਂ।
ਥੱਲੇ ਲੱਗਿਆ ਸੀਗਾ।
ਮੈਂ ਕਹਿੰਦਾ ਇੱਥੋਂ ਢਾਹ ਲੱਗੀ ਤਾਂ ਡਿੱਗਿਆ ਉਹ, ਨਹੀਂ ਤਾਂ ਇੱਥੋਂ
ਤੁਸੀਂ ਇੱਕ ਮਿੰਟ ਟਾਈਮ ਤਾਂ ਦੋਗੇ ਮੈਨੂੰ। ਤੁਸੀਂ ਕੋਈ ਕਿੰਤੂ ਪਰੰਤੂ ਐਸਡੀਐਮ ਤੇ ਨਹੀਂ ਕੀਤੀ, ਮੈਡਮ ਤੇ ਮੇਰੇ ਤੇ ਨਹੀਂ ਕੀਤੀ।
ਨਹੀਂ, ਆਪਣੇ ਨਾਲ ਕਿਹੜਾ ਇਹਨਾਂ ਦੀ ਦੁਸ਼ਮਣੀ ਹੈ ਕੋਈ?
ਅਸੀਂ ਚਾਹੁੰਦੇ ਜਿਵੇਂ ਡਰਾਮਾ ਜਿਹਾ ਕਰਨਾ ਹੁੰਦਾ, ਅਸੀਂ ਇਹਨਾਂ ਨੂੰ ਚਾਰ ਝਟਕਾ ਮਾਰਦੇ ਵੀ ਕਿਉਂ ਨਹੀਂ ਕੀਤਾ, ਕਿਹਾ ਤੇ ਨਹੀਂ ਕੀਤਾ। ਗੱਲ ਹੈਗੀ ਆ ਜੋ ਸੱਚਾਈ ਆ, ਰੇਟ ਰਿਵਾਈਜ਼ ਹੋਣੇ ਦੀ, ਠੀਕ ਆ। ਉਹ ਤਾਂ ਗਾਹਾਂ ਲੈ ਟੈਂਡਰ ਲੈਣਾ ਸੀਗਾ, ਇਹ ਸਿੰਪਲ ਗੱਲ ਆ। ਆਪਾਂ ਇੱਥੇ ਜਾ ਕੇ ਮੇਰੀ ਇੱਕ ਬੇਨਤੀ ਆ ਤੁਹਾਨੂੰ ਵੀ,
ਚਲੋ, ਸਾਡੀ ਬੇਨਤੀ ਹੈ ਜੀ।
ਸੁਣ ਲਓ ਪੂਰੀ ਨਾ।
ਸਿਫਤ ਤੇ ਸਾਫ਼, ਇੱਥੇ ਕੋਈ ਬੰਦਾ ਸਿਆਸਤ ਕਰੇ। ਪਹਿਲਾਂ ਇੱਕ ਕਾਂਗਰਸ ਵਾਲਾ ਆਇਆ ਸੀਗਾ, ਠੀਕ ਆ, ਉਹ ਆ ਕੇ ਆਨਲਾਈਨ ਕਰਨ ਲੱਗਿਆ।
ਉਹ online
ਜਦੋਂ ਦੱਸਿਆ ਪ੍ਰਬੰਧ, ਜਦੋਂ ਦੱਸੇ ਵੀ ਆ ਪ੍ਰਬੰਧ ਨੇ ਸਾਡੇ, ਉਹ ਜਦੋਂ ਹੀ ਆਪਣਾ ਲਾਈਵ ਬੰਦ ਕਰ ਗਿਆ, ਠੀਕ ਆ। ਇਸ ਟਾਈਮ ਸਿਰਫ ਸਾਨੂੰ ਸਾਡਾ ਹਲਕਾ ਜ਼ਰੂਰੀ ਆ, ਸਾਡੇ ਲੋਕ ਜ਼ਰੂਰੀ ਨੇ। ਜੇ ਕੋਈ ਬੰਦਾ ਵੀ ਇੱਥੇ ਸਿਆਸਤ ਕਰੂਗਾ, ਸਾਨੂੰ ਬਰਦਾਸ਼ਤ ਨਹੀਂ ਹੈਗੀ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ,
ਸਰਪੰਚ ਸਾਹਿਬ, ਇੱਕ ਮਿੰਟ ਆਓ, ਆਓ ਜਰਾ ਅੱਗੇ। ਤੁਸੀਂ ਦੱਸੋ।
ਅਸੀਂ ਕੋਈ ਸਿਆਸਤ ਨਹੀਂ ਕਰ ਰਹੇ।
ਸਾਰਾ ਇਲਾਕਾ ਨਹੀਂ, ਬਿਲਕੁਲ।
ਇਹ ਕੌਣ ਨੇ?
ਅਸੀਂ ਕੋਈ ਸਿਆਸਤ ਨਹੀਂ ਕਰ ਰਹੇ, ਸਾਡੀ ਮੰਗ ਹੈ ਜੀ।
ਸਾਡਾ ਡਰੇਨ ਵਿਭਾਗ ਇਸ ਟਾਈਮ ਸਾਡਾ
ਸਾਡੀ ਮੰਗ ਹੈ ਪਿੰਡ ਦੀ ਵੀ ਸਾਡੇ ਕੰਮ ਹੋਣੇ ਚਾਹੀਦੇ ਨੇ।
ਉਹ ਮੰਗ ਪੂਰੀ ਹੋਊਗੀ, ਕਰ ਰਹੇ ਨੇ ਕੰਮ, ਕਰਵਾ ਵੀ ਰਹੇ ਨੇ, ਹੋ ਵੀ ਰਿਹਾ ਕੰਮ।
ਮਹਿਕਮੇ ਜ਼ਰੂਰੀ, ਸਾਡੇ ਪ੍ਰਸ਼ਾਸਨ ਜ਼ਰੂਰੀ, ਸਾਡੇ ਸਾਰਾ ਜ਼ਰੂਰੀ ਆ, ਸਾਰਿਆਂ ਦਾ ਮਾਨ ਸਤਿਕਾਰ ਜ਼ਰੂਰੀ ਆ।
ਬਾਕੀ ਮਹਾਰਾਜ ਨੇ ਅਰਦਾਸ ਕਰੋ, ਸਭ ਤੋਂ ਵੱਡੀ ਤਾਂ ਜੀ ਬੇਨਤੀ ਇਹੀ ਹੈ।
ਇੱਕ ਬੰਦੇ ਕੋਈ ਐਡੀ ਗੱਲ ਨਹੀਂ, ਅਸੀਂ ਇੱਕ ਬੰਦੇ ਨੂੰ ਝਿੜਕ ਕੇ ਹੈ ਨਾ, ਅਸੀਂ ਆਪਣੇ ਆਪ ਵਾਲੀ ਕਹਾਣੀ, ਕਿਉਂਕਿ ਤੁਸੀਂ ਤਾਂ ਸਾਡੇ ਕੀਤੇ ਨਹੀਂ ਵੀ ਐਮਐਲਏ ਦਾ ਤੁਹਾਡੀ ਕਹਾਣੀ, ਇਹਦੀ ਕਹਾਣੀ, ਇੱਕ ਬੰਦੇ ਨੂੰ ਡਰੇਨ ਵਾਲੇ ਉਹਨਾਂ ਨੂੰ ਕਿਹਾ, ਤੁਹਾਨੂੰ ਸਾਡਾ ਫਰਜ਼ ਇਹ ਬਣਦਾ ਜੋ ਸੱਚਾਈ ਆ ਦੱਸਣ ਦਾ, ਠੀਕ ਆ।
ਬੰਦਾ ਕੁਛ ਨਹੀਂ ਕਰ ਸਕਦਾ।
ਇਸ ਕਰਕੇ ਬੇਨਤੀ ਉਹੀ ਆ ਵੀ ਇੱਥੇ ਸਿਆਸਤ ਬੰਦ।
ਪਹਿਲੇ ਸਾਹਿਬ, ਮੈਂ ਕੋਈ ਝਿੜਕ ਨਹੀਂ ਰਿਹਾ, ਮੈਂ ਗੱਲ ਕਰ ਰਿਹਾ।
5000 ਕੱਟਾ
ਆਪਾਂ ਕਿਸੇ ਨੂੰ ਇੱਥੇ ਖੱਜਲ ਖੁਆਰੀ ਨਾ ਕਰੀਏ, ਇਹ ਕੰਮ ਉੱਧਰ ਕਰਨ ਵਾਲੀ ਆ।
ਤੁਹਾਨੂੰ ਨਹੀਂ ਪਤਾ, ਅਸੀਂ ਕੱਲ ਰਾਤ ਦਾ 5000 ਕੱਟਾ ਪਵਾ ਚੁੱਕੇ, ਤੁਸੀਂ ਕਹਿੰਦੇ ਕੱਟਾ ਪਾਓ ਜੀ, 5000।
5000 ਕੱਟਾ ਉਹ ਕਿੱਥੇ ਤੋਂ?
ਮੈਂ ਉਹੀ ਵਾਰ-ਵਾਰ ਗੱਲ ਕਰ ਰਿਹਾ ਜੀ, ਦੋ ਚਾਰ ਕਰੇਟ ਪਏ ਹੁੰਦੇ ਪੱਥਰ ਦੇ, ਆਹ ਹਿੱਲਣਾ ਨਹੀਂ।
ਦੋ ਕਰੇਟਾਂ
ਇਹਨਾਂ ਦਾ ਮਤਲਬ ਪਹਿਲਾਂ ਟਾਈਮ ਤੋਂ ਪਹਿਲਾਂ ਆਪਾਂ ਮਸਲਾ ਇਹੀ ਆਖੜ
ਉੱਥੋਂ ਢਾਹ ਲੱਗੀ।
ਕੋਈ ਗੱਲ ਨਹੀਂ ਬਾਬਾ ਜੀ, ਕਰ ਹੀ ਰਹੇ।